ਨਹੀਂ।
ਤੇ ਆਪਾਂ ਜਿੱਤ ਕੇ ਆਏ ਗੋਲਡ ਮੈਡਲ, ਕਿਹੜੀ ਜਗ੍ਹਾ ਤੋਂ ਜਿੱਤ ਕੇ ਆਏ?
ਅਰਮੀਨੀਆ।
ਅਰਮੀਨੀਆ ਤੋਂ। ਤੇ ਕਿਹੜਾ ਪ੍ਰਤੀਯੋਗਤਾ ਸੀਗੀ ਇਹ ਜਿਹੜੀ?
ਹਾਂਜੀ।
ਕਿਹੜੀ ਪ੍ਰਤੀਯੋਗਤਾ ਸੀਗੀ?
ਕਰਾਟੇ ਚੈਂਪੀਅਨਸ਼ਿਪ ਸੀਗੀ, ਹਾਂਜੀ, ਅਰਮੀਨੀਆ 'ਚ।
ਆਪਾਂ ਗੋਲਡ ਮੈਡਲ ਜਿੱਤਿਆ ਤੇ ਕਿੰਨੀ ਕੁ ਇਹ 'ਚ ਸਾਨੂੰ ਮਿਹਨਤ ਕਰਨੀ ਪਈ ਆ?
ਬਹੁਤ ਜ਼ਿਆਦਾ। ਮੈਨੂੰ 10 ਇਅਰਸ ਹੋ ਗਏ ਸਿੱਖਦੀ ਨੂੰ ਤੇ ਅੱਜ ਜਾ ਕੇ ਮੈਂ ਇੰਟਰਨੈਸ਼ਨਲ ਗਈ ਹਾਂ ਤੇ ਮੇਰਾ ਗੋਲਡ ਬਣਿਆ। ਸੋ ਮਿਹਨਤ ਤਾਂ ਲੱਗਦੀ ਆ, ਸਟਰਗਲ ਤਾਂ ਕਰਨੀ ਪੈਂਦੀ ਆ।
ਪੜ੍ਹਾਈ ਦੇ ਨਾਲ ਨਾਲ ਗੇਮ ਦੇ ਵਿੱਚ ਵੀ ਅੱਗੇ ਨਿਕਲਣਾ ਕਿੰਨਾ ਕੁ ਮੁਸ਼ਕਲ ਹੁੰਦਾ?
ਬੈਲੈਂਸ ਕਰਨਾ ਡਿਫਿਕਲਟ ਹੁੰਦਾ। ਬਾਕੀ ਹਰ ਇੱਕ ਬੱਚੇ ਦਾ ਆਪਣਾ ਆਪਣਾ IQ ਆ, ਕੋਈ ਵਧੀਆ ਤਰ੍ਹਾਂ ਮੈਨੇਜ ਕਰ ਲੈਂਦਾ, ਕਿਸੇ ਦਾ ਥੋੜਾ ਅਪ ਡਾਊਨ ਹੋ ਜਾਂਦਾ। ਬਾਕੀ ਪੜ੍ਹਾਈ ਵੀ ਜ਼ਰੂਰੀ ਆ ਤੇ ਗੇਮ।
ਇਹਦੇ ਵਿੱਚ ਘਰਦਿਆਂ ਦਾ ਕਿੰਨਾ ਕੁ ਸਹਿਯੋਗ ਆ?
ਘਰਦਿਆਂ ਦਾ ਬਹੁਤ ਜ਼ਿਆਦਾ ਜ਼ਿਆਦਾ ਸਹਿਯੋਗ ਹੈ, ਸਪੈਸ਼ਲੀ ਮੇਰੇ ਡੈਡ, because ਮੈਂ ਹਮੇਸ਼ਾ ਮੈਨੂੰ ਉਹ ਸਪੋਰਟ ਕਰਦੇ, because ਮੇਰੇ ਫਾਦਰ ਵੀ ਹਾਕੀ ਪਲੇਅਰ ਰਹੇ ਆ। ਸੋ ਬਾਕੀ ਮੇਰੇ ਸਰ, ਇਹਨਾਂ ਵਿੱਚੋਂ ਵੀ ਕੋਈ ਕਮੀ ਨਹੀਂ ਰਹੀ। ਇੱਕ ਮੇਰੇ ਮੈਮ ਆ, ਦੀਪਿਕਾ ਮੈਮ, ਸੋ ਉਹ ਵੀ ਮੈਨੂੰ ਬਹੁਤ ਕਰਦੇ ਆ ਕਿ ਤੁਸੀਂ ਕਰੋ। ਬਾਕੀ ਸਭ ਦੀ ਫੁੱਲ
ਖਾਸ ਕਰਕੇ ਸਕੂਲ ਟੀਚਰ ਦਾ ਕਿੰਨਾ ਕੁ ਸਹਿਯੋਗ ਹੈ?
ਸਕੂਲ ਟੀਚਰਸ, ਐਕਚੁਅਲੀ ਹੁਣ ਮੈਂ 12th ਮੇਰੀ ਹੋ ਚੁੱਕੀ ਆ, ਹੁਣ ਮੈਂ ਕਾਲਜ ਵਿੱਚ ਆ, ਸੋ ਹਾਲੇ ਤਾਂ ਮੈਂ ਮਤਲਬ ਕਲੱਬ ਵੱਲੋਂ ਖੇਡਦੀ ਹਾਂ।
ਤੁਸੀਂ ਜਿੱਥੋਂ ਟ੍ਰੇਨਿੰਗ ਲੈ ਰਹੇ ਆ, ਉਹ ਤੁਹਾਡੇ ਨਾਲ ਨੇ?
ਹਾਂਜੀ, ਸਤਿੰਦਰ ਸਰ।
ਕੀ ਨਾਂ ਇਹਨਾਂ ਦਾ?
ਸਤਿੰਦਰਪਾਲ ਸਿੰਘ।
ਕਿੰਨਾ ਚਿਰ ਤੋਂ ਇਹਨੂੰ ਸਿੱਖ ਰਹੇ ਹੋ?
ਮੈਂ 5th ਦੇ ਸਿੱਖ ਰਹੀ ਹਾਂ ਤੇ ਹੁਣ ਮੇਰੀ 12th ਹੋ ਚੁੱਕੀ ਆ।
ਇਹਨਾਂ ਬਾਰੇ ਕੋਈ ਦੋ ਲਾਈਨਾਂ ਕਹਿਣੀਆਂ ਚਾਹੋਗੇ?
He is like my dad. Sorry girls ਨੂੰ ਸਿੱਖਣਾ ਚਾਹੀਦਾ ਸੈਲਫ ਡਿਫੈਂਸ। ਸੈਲਫ ਡਿਫੈਂਸ ਬਹੁਤ ਜ਼ਰੂਰੀ ਆ ਐਂਡ ਬਾਕੀ ਸਟੱਡੀ ਦੇ ਨਾਲ ਨਾਲ ਸਪੋਰਟਸ ਕਰਨੀ ਚਾਹੀਦੀ ਆ, because ਅਕੇਲਾ ਜੇ ਅਸੀਂ ਸਪੋਰਟਸ ਸਟੱਡੀ ਕਰਦੇ ਹਾਂ, ਥੋੜਾ ਹੋ ਜਾਂਦਾ, ਬਟ ਨਾਲ ਕੋ ਕਰਿਕੂਲਰ ਐਕਟੀਵਿਟੀਜ਼ ਵੀ ਸਾਨੂੰ ਐਕਟਿਵ ਰਹਿਣਾ ਚਾਹੀਦਾ।
ਅੱਜ ਕੱਲ੍ਹ ਬੱਚੇ ਜਿਹੜੇ ਆ ਜ਼ਿਆਦਾਤਰ ਮੋਬਾਈਲ ਤੇ ਲੱਗੇ ਰਹਿੰਦੇ ਆ ਜਾਂ ਨਸ਼ਿਆਂ 'ਚ ਚੱਲ ਜਾਂਦੇ ਆ, ਉਹਨਾਂ ਨੂੰ ਕੀ
ਉਹ ਗਲਤ ਗੱਲ ਹੈ, ਇਦਾਂ ਨਹੀਂ ਕਰਨਾ ਚਾਹੀਦਾ ਹੈਗਾ ਨਾ। ਪੇਰੈਂਟਸ ਇੰਨਾ ਕੁਝ, ਪੇਰੈਂਟਸ ਹੋਪ ਰੱਖਦੇ ਆ ਨਾ ਬੱਚਿਆਂ ਕੋਲੋਂ, ਸੋ ਹਰੇਕ ਨੂੰ ਆਪਣੇ ਮਾਪੇ ਦਾ ਸੋਚਣਾ ਚਾਹੀਦਾ।
ਤੇ ਖੁਸ਼ੀ ਕਿੰਨੀ ਕੁ ਅੱਜ ਤੁਹਾਡੀ?
ਬਹੁਤ ਜ਼ਿਆਦਾ ਖੁਸ਼ੀ ਆ, ਹਾਂਜੀ।
ਅੱਜ ਮੇਰੀ ਬੇਟੀ Pallavi 6ਵੀਂ 7ਵੀਂ ਕਲਾਸ ਤੋਂ ਮੂਲੈਂਡ ਸਕੂਲ ਦੇ ਵਿੱਚ, ਇਹ ਸਾਡੇ ਇਹਨਾਂ ਦੇ ਕੋਚ ਸਾਹਿਬ ਆ, ਇਹਨਾਂ ਕੋਲ ਕੋਚਿੰਗ ਲਈ ਆ। ਬਹੁਤ ਬੜੀ ਮਿਹਨਤ ਕੀਤੀ ਮੇਰੀ ਬੇਟੀ ਨੇ ਤੇ ਬਾਕੀ ਇਹ ਹੈ ਕਿ ਮੈਨੂੰ ਪ੍ਰਾਊਡ ਆਪਣੀ ਬੇਟੀ ਦੇ ਬਹੁਤ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਬਹੁਤ ਬੁਲੰਦੀਆਂ ਤੇ ਜਾ। ਧੰਨਵਾਦ।
ਸਾਰਿਆਂ ਨੂੰ ਚਿੰਤਾ ਰਹਿੰਦੀ ਆ ਤੇ ਤੁਹਾਡੀ ਬੇਟੀ ਜਿਹੜੀ ਆ ਗੋਲਡ ਜਿੱਤ ਕੇ ਆਈ ਆ, ਤੇ ਕਿੰਨੀ ਕੁ ਖੁਸ਼ੀ ਹੈ, ਤਾਂ ਬਾਕੀਆਂ ਨੂੰ ਕੀ ਕਹਿਣਾ ਚਾਹੁੰਦੇ ਆ?
ਆ ਦੇਖ ਲਓ, ਖੁਸ਼ੀ ਆ।
ਹਾਂਜੀ, ਮੇਰਾ ਨਾਮ ਹਰਮਨ ਹੈ ਸਰ।
ਤੇ ਬੇਟੀ ਅੱਜ ਗੋਲਡ ਜਿੱਤ ਕੇ ਆਈ ਆ।
ਹਾਂਜੀ।
ਕਿੰਨੇ ਕਿੰਨੇ ਕੁ ਖੁਸ਼ੀ ਲੱਗਦੀ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ ਸਰ, ਬਹੁਤ ਜ਼ਿਆਦਾ।
ਖੁਸ਼ੀ ਤਾਂ ਜ਼ਿਆਦਾ, ਪਰ ਕੁਝ ਕਹਿ ਨਹੀਂ ਰਹੇ ਤੁਸੀਂ, ਖੁਸ਼ੀ ਆ ਉਹਨੂੰ ਜ਼ਾਹਿਰ ਕਰੋ ਨਾ।
ਖੁਸ਼ੀ ਹੈ ਕਿ ਆਪਾਂ ਇਹਨਾਂ ਨੂੰ ਬਿਲਕੁਲ ਸਪੋਰਟ ਕੀਤਾ ਆ। ਥਰਡ ਕਲਾਸ ਤੋਂ ਲੈ ਕੇ ਅੱਜ ਦਿਨ ਤਾਈਂ ਸਾਡੀ ਸਪੋਰਟ ਰਹੀ ਹੈ। ਉਧਰ ਸਰ ਆਪਣੇ ਕੋਚ ਸਾਹਿਬ ਹੈ ਆਪਣੇ ਤਜਿੰਦਰ ਸਰ, ਇਹਨਾਂ ਦੀ ਸਪੋਰਟ ਰਹੀ ਹੈ ਤੇ ਦੀਪਿਕਾ ਮੈਮ ਹੈ, ਉਹਨਾਂ ਦੀ ਸਪੋਰਟ ਰਹੀ ਹੈ।
ਤੇ ਇਸ ਕਰਕੇ ਹੈਗਾ, ਤਾਂ ਇਸ ਕਰਕੇ ਖੁਸ਼ੀ ਬਹੁਤ ਹੈਗੀ। ਤੇ ਸਭ ਤੋਂ ਪਹਿਲਾਂ ਧੰਨਵਾਦ ਇਹਨਾਂ ਦਾ ਸਰ ਦਾ ਕਰਦੀ ਹਾਂ, ਆਪਣੇ ਬੱਚਿਆਂ ਦਾ ਕਰਦੀ ਹਾਂ ਵੀ ਜਿਨ੍ਹਾਂ ਦੀ ਮਿਹਨਤ, ਸਰ ਦੀ ਮਿਹਨਤ ਹੈ, ਇਹਨਾਂ ਬੱਚਿਆਂ ਨੇ ਵੀ ਕਾਫੀ ਮਿਹਨਤ ਕੀਤੀ ਹੈ।
ਉਹ ਬੱਚੇ ਨੇ ਮਿਹਨਤ ਕੀਤੀ ਹੈ, ਉਹਨਾਂ ਦੇ ਸਰ ਨੇ ਮਿਹਨਤ ਕੀਤੀ ਹੈ, ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਆ?
ਸਾਨੂੰ, ਅਸੀਂ ਤਾਂ ਸਪੋਰਟ ਕਰ ਸਕਦੇ ਹਾਂ ਸਰ। ਜੋ ਬੱਚਾ ਕਹਿੰਦਾ ਆਪਾਂ ਇਹਨੂੰ ਜਿੱਥੇ ਚਾਹੀਦਾ ਭੇਜ ਦਿਆਂਗੇ, ਚਾਹੇ ਇਹਨਾਂ ਨੇ ਸਟੇਟ ਲੈਵਲ ਤੇ ਜਾਣਾ ਹੈ, ਚਾਹੇ ਇੰਟਰਨੈਸ਼ਨਲ ਖੇਡਣ ਗਏ ਆ, ਉੱਥੇ ਆਪਾਂ ਪੂਰੀ ਪੂਰੀ ਸਪੋਰਟ ਕੀਤੀ ਇਹਨਾਂ
ਆਉਣ ਵਾਲੇ ਸਮੇਂ 'ਚ ਕੀ ਉਮੀਦ ਆ ਆਪਣੇ ਬੱਚੇ ਤੋਂ?
ਬਹੁਤ ਜ਼ਿਆਦਾ ਉਮੀਦ ਹੈ ਵੀ ਆਉਣ ਵਾਲੇ ਸਮੇਂ ਕੁਛ ਨਾ ਕੁਛ ਇਹ ਬੁਲੰਦੀਆਂ ਤੇ ਜਾਊਗੀ ਔਰ ਆਪਾਂ ਪੂਰੀ ਪੂਰੀ ਸਪੋਰਟ ਕਰਾਂਗੇ ਔਰ ਆਪਣੇ ਬਾਕੀ ਬੱਚਿਆਂ ਨੂੰ, ਪੇਰੈਂਟਸ ਨੂੰ ਮੈਂ ਇਹੀ ਕਹੂੰਗੀ, ਬੱਚੇ ਆਪਣਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਗੇਮ ਲਈ ਕਰੋ ਉਹਨਾਂ ਨੂੰ, ਤੇ ਜਿਹਦੇ ਕਰਕੇ ਬੱਚੇ ਫੋਨ ਨਾ ਦੇਖਣ ਜ਼ਿਆਦਾ, ਗੇਮ ਨਸ਼ਿਆਂ ਤੋਂ ਦੂਰ ਰਹਿਣਗੇ, ਆਪਣੇ ਗੇਮ ਨਾਲ ਪਿਆਰ ਰਹੂਗਾ ਔਰ ਆਪਣੀ ਫਿਟਨੈਸ, ਆਪਣੀ ਬੋਡੀ ਬਣੀ ਰਹੂਗੀ।
ਬਾਕੀ ਪੇਰੈਂਟਸ ਨੂੰ, ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ? ਨਾਮ ਜੀ ਆਪਣਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਸਰ, ਹੁਸ਼ਿਆਰਪੁਰ ਦੀ ਬੇਟੀ ਅੱਜ ਗੋਲਡ ਜਿੱਤ ਕੇ ਆਈ ਆ, ਕੀ ਲੱਗਦੀ ਜੀ ਆਪਣੀ?
ਅੱਜ ਸਾਨੂੰ ਉਹਨਾਂ ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਜਾਣੀ ਕਿ ਮਾਣ ਵਾਲੀ ਗੱਲ ਆ। ਪਿੰਡ ਭੁੰਗੇ ਦਾ ਇਹਨੇ ਕੁੜੀ ਨੇ ਜਿਹੜਾ ਆ ਗੋਲਡ ਮੈਡਲ ਜਿੱਤ ਕੇ ਨਾਂ ਰੋਸ਼ਨ ਕੀਤਾ ਤੇ ਤੁਹਾਡੇ ਸਾਹਮਣੇ ਅੱਜ ਪਿੰਡ ਵਾਸੀ ਜਿਹੜੇ ਹੈਗੇ ਆ ਸਾਰੇ ਖੁਸ਼ੀ ਦੇ ਵਿੱਚ ਝੂਲ ਰਹੇ ਆ, ਕਿਉਂਕਿ ਤੁਹਾਡੇ ਸਾਹਮਣੇ ਜਿੰਨੀ ਵੀ ਪਬਲਿਕ ਹੈਗੀ ਆ ਭੁੰਗੇ ਦੇ ਇੰਨੀ ਖੁਸ਼ੀ ਆ, ਕਿਉਂਕਿ ਸਾਨੂੰ ਆਪਣੀ ਲੜਕੀ ਦੇ ਉੱਤੇ ਮਾਣ ਆ ਤੇ ਆਉਣ ਵਾਲੇ ਵੀ ਸਮੇਂ ਦੇ ਵਿੱਚ ਹੋਰ ਵੀ ਇਹ ਜਾਣੀ ਕਿ ਤਰੱਕੀ ਕਰੇ, ਤਾਂ ਜੋ ਸਾਡੇ ਪਿੰਡ ਦਾ ਜਿਹੜੇ ਬਾਕੀ ਦੀ ਸਾਡੇ ਬੱਚੇ ਹੈਗੇ ਆ ਉਹਨਾਂ ਨੂੰ ਇਸ ਗੱਲ ਦੇ ਉੱਤੋਂ ਪ੍ਰੇਰਨਾ ਮਿਲੂਗੀ ਤੇ ਅੱਜ ਇਹ ਗੋਲਡ ਮੈਡਲ ਜਿੱਤਿਆ, ਅਸੀਂ ਵੀ ਗੇਮਾਂ ਨੂੰ ਨਸ਼ਿਆਂ ਨੂੰ ਛੱਡ ਕੇ ਇੱਧਰ ਗੋਲਡ ਮੈਡਲ ਆਪਾਂ ਜਿੱਤੀਏ ਤੇ ਤਾਂ ਜੇ ਆਪਣੇ ਇੰਡੀਆ ਦਾ ਨਾਂ, ਪੰਜਾਬ ਦਾ ਨਾਂ, ਆਪਣੇ ਪਿੰਡ ਦਾ ਨਾਂ ਜਿਹੜਾ ਆ ਉਹ ਰੋਸ਼ਨ ਕਰੀਏ।
ਮਨਿੰਦਰ ਸਿੰਘ ਸ਼ਾਹੀ।
ਸਾਡੀ ਪਿੰਡ ਦੀ ਜਿਹੜੀ ਬੇਟੀ ਆ ਗੋਲਡ ਜਿੱਤ ਕੇ ਆਈ ਹੈ ਇੰਟਰਨੈਸ਼ਨਲ ਲੈਵਲ ਤੇ ਕਰਾਟੇ ਦਾ। ਤਿੰਨ ਬੱਚੇ ਗੋਲਡ ਜਿੱਤ ਕੇ ਆਏ ਆ ਹੁਸ਼ਿਆਰਪੁਰ ਦੇ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਲਈ, ਪੂਰੇ ਪੰਜਾਬ ਲਈ ਬਹੁਤ ਮਾਣ ਵਾਲੀ ਗੱਲ ਆ। ਖਾਸ ਕਰਕੇ ਸਾਡਾ ਭਰਾ ਸਰਪੰਚ ਧਰਮਿੰਦਰ ਘੁੱਗੀ, ਜੋ ਕਿ ਭੁੰਗੇ ਤੋਂ ਮੌਜੂਦਾ ਸਰਪੰਚ ਆ, ਇਹਨਾਂ ਦੀ ਬੇਟੀ 19 ਸਾਲਾਂ ਦੀ ਆ, ਜਿਹੜੀ ਅਰਮੀਨੀਆ ਤੋਂ ਗੋਲਡ ਮੈਡਲ ਜਿੱਤ ਕੇ ਆਈ ਆ, ਜੋ ਸਾਡੇ ਪਿੰਡ ਭੁੰਗੇ ਲਈ, ਸਾਡੇ ਏਰੀਏ ਲਈ ਤੇ ਜ਼ਿਲ੍ਹੇ ਹੁਸ਼ਿਆਰਪੁਰ ਲਈ, ਪੰਜਾਬ ਲਈ ਬਹੁਤ ਮਾਣ ਵਾਲੀ ਗੱਲ ਆ।
ਕੀ ਆ ਲੋਕ ਬਹੁਤ ਬੱਚੇ ਜਿਹੜੇ ਨਸ਼ੇ 'ਚ ਜਾ ਰਹੇ ਆ, ਪਰ ਤੁਹਾਡੇ ਪਿੰਡ ਦੀ ਬੇਟੀ ਨੇ ਗੋਲਡ ਜਿੱਤਿਆ, ਕੀ ਤੁਸੀਂ ਮਹਿਸੂਸ ਕਰਦੇ ਹੋ ਤੇ ਬਾਕੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਬੱਚਿਆਂ ਨੂੰ ਇਹੀ ਗੁਜ਼ਾਰਿਸ਼ ਵੀ ਕਰਨਾ ਚਾਹੁੰਦਾ, ਉਹਨਾਂ ਨੂੰ ਰਿਕੁਐਸਟ ਵੀ ਕਰਨਾ ਚਾਹੁੰਦਾ, ਜਿਵੇਂ ਕਿ ਸਾਡੀ ਬੇਟੀ, ਸਾਡੀ ਭਤੀਜੀ ਗੋਲਡ ਮੈਡਲ ਜਿੱਤ ਕੇ ਆਈ ਆ, ਮੈਂ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ। ਇੱਕ ਤਾਂ ਨਸ਼ਿਆਂ ਦੀ ਅੱਜ ਕੱਲ੍ਹ ਬਿਮਾਰੀ ਬਹੁਤ ਚੱਲ ਰਹੀ ਹੈ, ਇੱਕ ਮੋਬਾਈਲਾਂ ਦੀ ਬਹੁਤ ਚੱਲ ਰਹੀ ਆ। ਬਹੁਤ ਬੱਚੇ ਆ ਜਿਹੜੇ ਮੋਬਾਈਲਾਂ ਨਾਲ ਚੁੰਬੜੇ ਰਹਿੰਦੇ ਸਾਰੀ ਦਿਹਾੜੀ। ਤਾਂ ਮੈਂ ਸਾਰੇ ਇਦਾਂ ਦੇ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਆਪਣੇ ਵੱਲੋਂ ਕਿ ਮੋਬਾਈਲਾਂ ਨੂੰ ਛੱਡੋ, ਪੜ੍ਹਾਈ ਕਰੋ ਤੇ ਇਦਾਂ ਦੀਆਂ ਗੇਮਾਂ ਖੇਡੋ, ਤਾਂ ਜੋ ਸਾਡੇ ਪੰਜਾਬ ਦਾ ਜਿਹੜਾ ਨਾਮ ਆ ਉਹ ਬੁਲੰਦੀਆਂ ਤੇ ਜਾਵੇ, ਸਾਡੇ ਜ਼ਿਲ੍ਹੇ ਦਾ ਨਾਮ ਬੁਲੰਦੀਆਂ ਤੇ ਜਾਵੇ, ਸਾਡੇ ਮਾਂ ਪਿਓ ਦਾ, ਸਾਡੇ ਏਰੀਏ ਦਾ ਨਾਮ ਬੁਲੰਦੀਆਂ ਤੇ ਜਾਵੇ।
ਪਰ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਤੁਸੀਂ?
ਸਰਕਾਰਾਂ ਨੂੰ ਤਾਂ ਮੇਰੀ ਇਹ ਅਪੀਲ ਆ ਕਿ ਕਈ ਵਾਰ ਹੁਣ ਸਰਪੰਚ ਸਾਹਿਬ ਨੇ ਕੋਲੋਂ ਖਰਚਾ ਕਰਕੇ ਆਪਣੀ ਬੇਟੀ ਨੂੰ ਮਤਲਬ ਅਫੋਰਡ ਕਰ ਸਕਦੇ, ਇਹ ਭੇਜ ਦਿੱਤਾ ਇਹਨਾਂ ਨੇ। ਕਈ ਵਾਰ ਕੋਈ ਗਰੀਬ ਬੱਚੇ ਹੋ ਰਹਿ ਜਾਂਦੇ ਆ। ਤਾਂ ਮੇਰੀ ਸਰਕਾਰਾਂ ਮੂਹਰੇ ਇਹੀ ਗੁਜ਼ਾਰਿਸ਼ ਆ, ਇੱਕ ਐਜੂਕੇਸ਼ਨ ਤੇ ਇੱਕ ਸਪੋਰਟਸ, ਇਹ ਕੰਮ ਬਿਲਕੁਲ ਫ੍ਰੀ ਕੀਤੇ ਜਾਣ ਤਾਂ ਜੋ ਹਰੇਕ ਦੇ ਬੱਚੇ ਨੂੰ ਮੌਕਾ ਮਿਲ ਸਕੇ। ਸੋ ਮੈਂ ਐਂਡ ਵਿੱਚ ਸਰਪੰਚ ਸਾਹਿਬ ਨੂੰ ਫੇਰ ਵਧਾਈ ਦੇਣਾ ਚਾਹੁੰਦਾ, ਇਹਨਾਂ ਦੀ ਬੇਟੀ ਨੇ ਬਹੁਤ ਵੱਡਾ ਕੰਮ ਤੇ ਬੜਾ ਨੇਕ ਕੰਮ ਕੀਤਾ, ਸਾਡਾ ਮਾਣ ਵਧਾਇਆ। ਸੋ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਦਾਂ ਦੇ ਆਪਣੇ ਨੇ ਬੱਚਿਆਂ ਦੇ ਪੈਸੇ ਵੀ ਲਾਏ ਆ ਤੇ ਆਪਣੇ ਬੱਚਿਆਂ ਨੂੰ ਸੇਧ ਵੀ ਦੇਣ ਡਏ ਆ, ਮਿਹਨਤ ਵੀ ਕਰਨ ਡਏ ਆ। ਧੰਨਵਾਦ।
ਖੁਸ਼ੀਆਂ ਭਰਿਆ ਦਿਨ ਆ। ਸਾਡੇ ਪਿੰਡ ਦੇ ਸਰਪੰਚ ਸਾਹਿਬ ਹਰਮਨ ਘੁੱਗੀ ਜੀ, ਧਰਮਿੰਦਰ ਘੁੱਗੀ ਜੀ ਦੀ ਬੇਟੀ ਜੋ ਕਿ ਰੋਮਾਨੀਆ ਤੋਂ ਮੈਡਲ ਜਿੱਤ ਕੇ ਲਿਆਈ ਆ, ਸਾਰੇ ਹੀ ਭੁੰਗੇ ਇਕੱਲੇ ਇਲਾਕੇ ਦਾ ਨਹੀਂ, ਪੂਰੇ ਜ਼ਿਲ੍ਹੇ ਹੁਸ਼ਿਆਰਪੁਰ ਦਾ ਨਾਮ ਰੋਸ਼ਨ ਕੀਤਾ। ਇਸ ਲਈ ਆਪਾਂ ਸਾਰੇ ਹੀ ਨਗਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ। ਇਸ ਲਈ ਸਾਰੇ ਆਏ ਹੋਏ ਸੱਜਣਾਂ ਦਾ ਬਹੁਤ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਬਦੁਲ ਸਕੂਲ ਪੜ੍ਹਦੀ ਹਾਂ। ਮੈਂ ਤਜਿੰਦਰ ਸਰ ਤੋਂ 4 ਸਾਲ ਤੋਂ ਕੋਚਿੰਗ ਲੈਂਦੀ ਹਾਂ ਤੇ ਆਪਾਂ ਹੁਣ ਅਰਮੀਨੀਆ ਤੋਂ ਖੇਡ ਕੇ ਆਏ ਹਾਂ ਤੇ ਮੇਰਾ ਗੋਲਡ ਮੈਡਲ ਆਇਆ। ਤੇ ਟ੍ਰੇਨਿੰਗ ਇੰਨੀ ਸੌਖੀ ਨਹੀਂ ਹੈ, ਮਿਹਨਤ ਲੱਗਦੀ ਹੈ ਮੈਡਲ ਲਿਆਉਣ ਲਈ। ਤੇ ਫਿਰ ਸਟੱਡੀ ਨੂੰ ਵੀ ਬੈਲੈਂਸ ਕਰਨਾ ਥੋੜ੍ਹਾ ਉਹਦੇ ਨਾਲ ਔਖਾ ਹੁੰਦਾ ਹੈ, ਕਿਉਂਕਿ ਫਿਰ ਮੇਰੀ 10th class board ਦੀ ਆ ਤੇ ਮੈਂ ਜਦੋਂ ਗੋਲਡ ਲਿਆਉਣਾ ਇੰਨਾ ਸੌਖਾ ਤਾਂ ਹੈ ਨਹੀਂ।
ਖੁਸ਼ੀ ਕਿੰਨੀ ਕੁ ਅੱਜ?
ਬਹੁਤ ਜ਼ਿਆਦਾ।
ਪਰ ਚਿਹਰੇ ਤੋਂ ਲੱਗ ਰਹੀ ਕੀ ਹੋਇਆ, ਡਰੇ ਹੋਏ ਹੋ?
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਜਿੰਦਰਪਾਲ ਸਿੰਘ ਹੈ। ਮੈਂ ਇੰਟਰਨੈਸ਼ਨਲ ਫੋਨਾਕੋਸ਼ੀ ਕਰਾਟੇ ਫੈਡਰੇਸ਼ਨ ਦਾ ਪ੍ਰੈਜ਼ੀਡੈਂਟ ਆ ਪੰਜਾਬ ਦਾ, ਤਾਂ ਇੰਡੀਆ ਦੇ ਪ੍ਰੈਜ਼ੀਡੈਂਟ ਮਿਸਟਰ ਨਵੀਨ ਕੁਮਾਰ ਆ, ਤਾਂ ਜਨਰਲ ਸੈਕਟਰੀ ਮਿਸਟਰ ਯੋਗੇਸ਼ ਕੁਮਾਰ, ਜੋ ਕਿ ਕਪੂਰਥਲੇ ਤੋਂ ਆ। ਤਾਂ ਲਾਸਟ 25th of October ਨੂੰ ਇਹਨਾਂ ਦਾ ਸੈਮੀਨਾਰ ਸੀ, ਜਿਸ 'ਚ ਇਹਨਾਂ ਨੂੰ ਐਡਵਾਂਸ ਟ੍ਰੇਨਿੰਗ ਦਿੱਤੀ ਗਈ ਉੱਥੇ। ਉਸ ਤੋਂ ਬਾਅਦ ਅਗਲੇ ਦਿਨ 26 ਅਕਤੂਬਰ ਨੂੰ ਇਹਨਾਂ ਦਾ ਚੈਂਪੀਅਨਸ਼ਿਪ ਸੀ, ਜਿਹਦੇ ਵਿੱਚ ਸਾਡੇ ਇੰਡੀਆ ਤੋਂ 8 ਪਾਰਟਿਸਪੇਸ਼ਨ ਗਈ ਸੀ, ਜਿਨ੍ਹਾਂ 'ਚ ਦੋ ਗਰਲਸ ਸੀਗੀਆਂ, 6 ਬੁਆਏ ਸੀਗੇ। ਖੁਸ਼ੀ ਦੀ ਗੱਲ ਇਹ ਆ, ਜਿਹੜੀਆਂ ਦੋ ਗਰਲਸ ਸੀਗੀਆਂ ਉਹ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹੀ ਆ, ਤਾਂ ਉਹ ਤੁਹਾਡੇ ਸਾਹਮਣੇ ਹੀ ਖੜੀਆਂ ਦੋਨੇ, ਦੋਨਾਂ ਦਾ ਗੋਲਡ ਮੈਡਲ ਆ, ਪਲੱਸ ਬੱਚਾ ਗਿਆ ਜਿਹੜਾ 7 ਸਾਲ ਦਾ ਹੈਗਾ ਆ, ਇਹਦਾ ਬ੍ਰੌਂਜ਼ ਮੈਡਲ ਆਇਆ। ਤਾਂ ਮੈਂ ਪਹਿਲਾਂ ਤਾਂ ਸਾਰੇ ਪੇਰੈਂਟਸ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਹਾਂ, ਜਿਨ੍ਹਾਂ ਨੇ ਇੱਕ ਤਾਂ ਬੜੀ ਸਪੋਰਟ ਕੀਤੀ ਆ ਤਾਂ ਜੋ ਬੱਚਾ ਇੱਥੇ ਖੜਾ ਆ। ਕੱਲੀ ਮਿਹਨਤ ਮੇਰੀ ਨਹੀਂ ਆ, ਕੋਚ ਦੀ, ਇਹਦੀ ਨਹੀਂ ਆ, ਪੇਰੈਂਟਸ ਦੀ ਵੀ ਨਾਲ ਆ, ਜਿਹੜੇ ਇਹਨਾਂ ਨੂੰ ਭੇਜਦੇ ਆ, ਮੋਟੀਵੇਟ ਕਰਦੇ ਆ। ਸੋ ਪਹਿਲਾਂ ਤਾਂ ਇਹਨਾਂ ਨੂੰ ਧੰਨਵਾਦ ਆ, ਬਾਕੀ ਜ਼ਿਲ੍ਹੇ ਨੂੰ ਸਾਰਿਆਂ ਨੂੰ ਮੈਂ ਬੜਾ ਬੜਾ ਕੰਗ੍ਰੈਚੁਲੇਸ਼ਨਸ ਕਰਨਾ ਚਾਹੁੰਦਾ ਹਾਂ ਕਿ ਹਾਂਜੀ।
ਸਰ, ਸਕੂਲ ਲੈਵਲ ਤੇ ਜਿੱਤਣਾ, ਜ਼ਿਲ੍ਹਾ ਲੈਵਲ ਤੇ ਜਿੱਤਣਾ, ਇੰਟਰਨੈਸ਼ਨਲ ਲੈਵਲ ਤੇ ਜਿਹੜੀ ਇੱਕ ਜਿੱਤ ਕੇ ਆਉਣਾ, ਉਹ ਵੀ ਗੋਲਡ ਮੈਡਲ।
ਭਾਜੀ, ਇਦਾਂ ਆ, ਦੇਖੋ, ਇੱਕ ਲੈਵਲ ਆ, ਪਹਿਲਾਂ ਡਿਸਟ੍ਰਿਕਟ ਖੇਲਾਂਗੇ, ਫਿਰ ਆਪਾਂ ਸਟੇਟ ਖੇਲਣਾ, ਫਿਰ ਨੈਸ਼ਨਲ ਖੇਲਣਾ, ਫਿਰ ਜਾ ਕੇ ਸਿਲੈਕਸ਼ਨ ਹੋਣੀ ਆ, ਫਿਰ ਅਸੀਂ ਇੰਟਰਨੈਸ਼ਨਲ ਜਾਣਾ। ਇਹ ਬਹੁਤ ਲੰਬਾ ਪ੍ਰੋਸੈਸ ਵਾ, ਬਟ ਇਹਦੀ ਵੀ ਕਾਫੀ ਮਿਹਨਤ ਆ। ਆ ਬੱਚੇ ਨੂੰ ਵੀ 4 ਸਾਲ ਹੋ ਗਏ, ਆਪਣੀ ਕਮਲਜੋਤ ਨੂੰ, ਜਿਹਦਾ ਗੋਲਡ ਮੈਡਲ ਆਇਆ, ਜੋ ਕਿ ਔਕਡੇਲ ਸਕੂਲ ਤੋਂ ਆ। ਮੈਂ ਹੀ ਉੱਥੇ ਕੋਚਿੰਗ ਕਰਦਾ, ਵੈਸੇ ਮੇਰਾ ਕਲੱਬ ਚੱਲਦਾ ਸਾਈਂ ਕਰਾਟੇ ਕਲੱਬ। ਤੋਂ ਬੜੀ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈਗੀ।
ਕੁਝ ਬੱਚੇ ਆ ਜਿਹੜੇ ਆਪਣਾ ਹੌਸਲਾ ਛੱਡ ਜਾਂਦੇ ਵਿੱਚ, ਉਹਨਾਂ ਲਈ ਕੋਈ
ਦੇਖੋ, ਬੱਚੇ ਨੂੰ ਮੋਟੀਵੇਟ ਹੋਣਾ ਚਾਹੀਦਾ, ਡੀਮੋਟੀਵੇਟ ਨਹੀਂ ਹੋਣਾ ਚਾਹੀਦਾ। ਹਾਰ ਜਿੱਤ ਚੱਲਦੀ ਰਹਿੰਦੀ ਆ, ਬਟ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਜਿਹੜਾ ਸਾਰੇ ਪੇਰੈਂਟਸ ਨੂੰ, ਸਾਰੇ ਜਿਹੜੇ ਸੁਣਦੇ ਪਏ ਆ, ਉਹਨਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਬੱਚੇ ਮੋਬਾਈਲ ਤੇ ਲੱਗੇ ਰਹਿੰਦੇ ਸਾਰਾ ਦਿਨ, ਜੇ ਘੰਟਾ ਡੇਢ ਘੰਟਾ ਗਰਾਊਂਡ ਨੂੰ ਦਿੰਦੇ ਆ ਤਾਂ ਉਹ ਇਹਨਾਂ ਚੀਜ਼ਾਂ 'ਚੋਂ ਹਟ ਸਕਦੇ ਨੇ, ਤਾਂ ਐਡਿਕਟ ਹੋਏ ਪਏ ਆ ਸਾਰੇ।
ਸਰ, ਨਸ਼ਿਆਂ ਬਾਰੇ ਕੀ ਕਹਿਣਾ ਚਾਹੁੰਦੇ, ਕਿਉਂਕਿ ਸਰਕਾਰ ਨੇ ਵੀ ਮੁਹਿੰਮ ਚਲਾਈ ਹੋਈ ਆ ਨਸ਼ਿਆਂ ਖਿਲਾਫ ਜੋ ਵੀ
ਜੀ, ਨਸ਼ਿਆਂ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਜਦੋਂ ਅਸੀਂ ਗੇਮ ਕਰਨ ਲੱਗ ਜਾਂਦੇ ਆ ਤਾਂ ਸਾਡਾ ਗਰਾਊਂਡ ਨਾਲ ਪਿਆਰ ਪੈਣਾ ਆ, ਅਸੀਂ ਨਸ਼ਾ ਖੁਦ ਹੀ ਨਹੀਂ ਕਰਨਾ, ਕਿਉਂਕਿ ਇੰਨੀ ਮਿਹਨਤ ਗਰਾਊਂਡ 'ਚ ਕੀਤੀ, ਮੈਂ ਨਸ਼ਾ ਕਰਕੇ ਸਾਰਾ ਡੈੱਡ ਹੋ ਜਾਂਦਾ ਆ ਬਾਡੀ। ਸੋ ਸਭ ਨੂੰ ਕੋਈ ਨਾ ਕੋਈ ਗੇਮ ਰੱਖਣੀ ਚਾਹੀਦੀ। ਮੈਂ ਇਹ ਨਹੀਂ ਕਹਿਣਾ ਵੀ ਕਰਾਟੇ ਰੱਖੋ, ਕੋਈ ਵੀ ਰੱਖੋ, ਇੰਡੀਵਿਜੂਅਲ ਰੱਖੋ, ਟੀਮ ਰੱਖੋ, ਕਰਨੀ ਜ਼ਰੂਰ ਚਾਹੀਦੀ ਹੈ।
ਸਰ, ਸਰਕਾਰ ਵੱਲੋਂ ਕੋਈ ਸਹਿਯੋਗ ਹੋ ਰਿਹਾ ਤੁਹਾਡੀ ਸੰਸਥਾ ਨੂੰ ਜਾਂ ਕੋਈ ਵੀ ਹੈਗਾ?
ਦੇਖੋ, ਹੁਣ ਤਾਂ ਕਾਫੀ ਕੁਝ ਸਪੋਰਟ ਹੋ ਰਹੀ ਹੈ। ਸਰਕਾਰੀ ਸਕੂਲ 'ਚ ਗ੍ਰਾਂਟ ਆਉਂਦੀ ਆ, ਗਰਲਸ ਨੂੰ ਸਪੈਸ਼ਲ ਟ੍ਰੇਨਿੰਗ ਦਿੰਦੇ ਸੈਲਫ ਡਿਫੈਂਸ। ਮੇਰਾ ਤਾਂ ਇਹ ਕਹਿਣਾ ਹੈ ਕਿ ਚਲੋ ਠੀਕ ਹੈ, ਪ੍ਰੋਫੈਸ਼ਨਲੀ ਨਹੀਂ ਜਾਣਾ ਕਰਾਟੇ 'ਚ ਤੁਸੀਂ, ਬਟ ਸੈਲਫ ਡਿਫੈਂਸ ਲਈ ਕਰਾਟੇ ਕਰਨਾ ਬਹੁਤ ਜ਼ਰੂਰੀ ਹੈ। ਜੀ, 14th Yerevan World Karate Championship ਸੀ, ਜੋ ਕਿ ਅਰਮੀਨੀਆ ਵਿੱਚ ਹੋਸਟ ਕੀਤੀ ਗਈ ਹੈ। ਤਾਂ ਲਾਸਟ ਈਅਰ ਵੀ ਗਏ ਸੀਗੇ ਅਸੀਂ 13th ਯਰੇਵਾਨ ਚ, ਉਦੋਂ Kamaljit ਦਾ ਬ੍ਰੌਂਜ਼ ਮੈਡਲ ਸੀ, ਇਸ ਵਾਰ ਇਸਨੇ ਗੋਲਡ ਅਚੀਵ ਕੀਤਾ। ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਇੱਕ ਧਾਰਨਾ ਬਣੀ ਹੋਈ ਹੈ ਕਿ ਕੁੜੀ ਲੰਘਦੀ ਆ, ਉਹਨੂੰ ਕਹਿੰਦੇ ਪਾਪਾ ਦੀ ਪਰੀ ਆ, ਬਟ ਇਹਨੂੰ ਅਸੀਂ ਚੇਂਜ ਕਰਨਾ, ਆਪਾਂ ਪਾਪਾ ਦੀ ਪਰੀ ਨਹੀਂ, ਪਾਪਾ ਦੀ ਸ਼ੇਰਨੀ ਬਣਾਉਣਾ ਆ। ਬਾਕੀ ਕੁੜੀਆਂ ਤੁਸੀਂ ਦੇਖ ਹੀ ਲਈਆਂ ਹੈ, ਤੁਹਾਡੇ ਸਾਹਮਣੇ ਆ। ਜੇ ਅੱਠ ਬੱਚਿਆਂ ਚੋਂ ਕੁੜੀਆਂ ਗਈਆਂ ਤਾਂ ਗੋਲਡ ਦੋ ਕੁੜੀਆਂ ਦੇ ਹੀ ਆ, ਬॉयਜ਼ ਤੋਂ ਇੱਕ ਗੋਲਡ ਆਇਆ, ਬਾਕੀ ਬ੍ਰੌਂਜ਼ ਆ। ਇਹਦਾ ਮਤਲਬ ਕੁੜੀਆਂ ਵੀ ਘੱਟ ਨਹੀਂ ਹੈਗੀਆਂ, ਉਹ ਬॉयਜ਼ ਤੋਂ ਵੀ ਜ਼ਿਆਦਾ ਅਚੀਵ ਕਰ ਰਹੀਆਂ, ਚਾਹੇ ਸਟੱਡੀ ਲਾਈਨ ਚ ਲਾ ਲਓ, ਚਾਹੇ ਸਪੋਰਟਸ ਲਾਈਨ।
ਸਰ, ਇੰਡੀਆ ਤੋਂ ਕਿੰਨੇ ਸੀਗੇ ਟੋਟਲ ਤੇ ਆਪਣੇ ਪੂਰੇ ਟੋਟਲ ਕਿੰਨੇ ਸੀ?
ਟੋਟਲ ਸਰ, ਆਪਣੇ ਇੰਡੀਆ ਤੋਂ 8 ਬੱਚੇ ਗਏ ਸੀ, 8 ਪਲੇਅਰ ਗਏ ਸੀਗੇ। ਉੱਥੇ ਕੰਟਰੀਜ਼ ਜਾਰਜੀਆ, ਈਰਾਨ, ਇਰਾਕ, ਅਰਮੀਨੀਆ ਤੋਂ ਚਲੋ ਸੀਗੀ, ਤਾਂ ਉਜ਼ਬੇਕਿਸਤਾਨ, ਜਾਪਾਨ, ਕਾਫੀ ਕੰਟਰੀਆਂ ਨੇ ਪਾਰਟਿਸਿਪੇਟ ਕੀਤਾ। ਐਟਲੀਸਟ 400 ਪਲੱਸ ਬੱਚਾ ਉੱਥੇ ਸੀਗਾ ਸਿਰਫ ਕੁਮੀਤੇ ਲਈ। ਕੁਮੀਤੇ ਕਹਿੰਦੇ ਆ ਜੇ ਫਾਈਟ ਲਈ, ਇੱਕ ਕਾਤਾ ਹੁੰਦਾ, ਉਹ ਅਲੱਗ ਪਾਰਟਿਸਿਪੇਸ਼ਨ ਹੁੰਦੀ ਹੈ। ਭੁੰਗੇ ਤੋਂ ਆ ਜੀ Pallavi ਧੀਨੀ, ਆਪਣੇ Kamaljit ਹੈਗੀ ਆ ਓਕਡੇਲ ਸਕੂਲ ਬੁੱਲੋਵਾਲ ਤੋਂ, ਜੋ ਕਿ ਬੁੱਲੋਵਾਲ ਦੀ ਹੈ, ਤਾਂ Mankaran ਵੀ ਬੁੱਲੋਵਾਲ ਤੋਂ ਹੈ, ਇਸ ਦਾ ਬ੍ਰੌਂਜ਼ ਮੈਡਲ ਆਇਆ। ਤਾਂ ਸਾਡੇ ਹੁਸ਼ਿਆਰਪੁਰ ਨੇ ਤਿੰਨ ਮੈਡਲ ਅਚੀਵ ਕੀਤੇ ਆ, ਜਿਨ੍ਹਾਂ ਚੋਂ ਦੋ ਗੋਲਡ ਆ ਤਾਂ ਇੱਕ ਬ੍ਰੌਂਜ਼ ਆ।